ਸਾਡੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਆਪ ਉਦਾਸੀਆਂ ਕੀਤੀਆਂ ਔਰ ਉਦਾਸੀਆਂ ਕਰਕੇ ਦੁਨੀਆ ਦੇ ਕੋਨੇ-ਕੋਨੇ ਦੇ ਵਿੱਚ ਜਾ ਕੇ ਜੋ ਗੁਰਬਾਣੀ ਦਾ ਉਪਦੇਸ਼ ਸੀ ਸੱਚੇ ਪਾਤਸ਼ਾਹ ਦਾ, ਉਹ ਦੱਸਿਆ ਤੇ ਬਹੁਤ ਸਾਰੇ ਭੁੱਲਿਆਂ ਨੂੰ, ਭਟਕਿਆਂ ਨੂੰ, ਕੁਰਾਹੇ ਪਿਆਂ ਨੂੰ ਸਿੱਧੇ ਰਸਤੇ ਦੇ ਉੱਤੇ ਪਾਇਆ। ਵੈਸੇ ਤੇ ਹਰ ਸਿੱਖ ਦਾ ਇਹ ਫਰਜ਼ ਆ ਕਿ ਉਹ ਸੱਚੇ ਪਾਤਸ਼ਾਹ ਦੇ ਉਪਦੇਸ਼ ਨੂੰ ਹਰ ਬੰਦੇ ਤੱਕ ਪਹੁੰਚਾਵੇ, ਹਰ ਮਨ ਤੱਕ ਪਹੁੰਚਾਵੇ। ਜੋ ਸੱਚੇ ਪਾਤਸ਼ਾਹ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਆ, ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਨੇ, ਦਸ਼ਮੇਸ਼ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ, ਮੇਰੇ ਨਾਲ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ ਵੀ ਬੈਠੇ ਨੇ। ਅਸੀਂ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਂਦਿਆਂ ਹੋਇਆਂ ਜੋ ਹੋਲੇ ਮਹੱਲੇ ਦੇ ਉੱਤੇ ਕੌਮ ਦੇ ਨਾਲ ਵਾਅਦਾ ਕੀਤਾ ਸੀ ਕਿ ਵਿਸਾਖੀ ਦੇ ਉੱਤੇ ਆਪਾਂ ਧਰਮ ਪ੍ਰਚਾਰ ਦੀ ਲਹਿਰ ਦਾ ਆਗਾਜ਼ ਕਰਾਂਗੇ, ਉਹਦੇ ਤਹਿਤ ਹੀ ਅੱਜ ਅਸੀਂ ਇੱਥੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਸਥਾਨ ਤੇ ਪਹੁੰਚੇ ਹਾਂ। ਬਾਬਾ ਜੀਵਨ ਸਿੰਘ ਜੀ ਉਹ ਸਾਡੇ ਸਿੱਖ ਇਤਿਹਾਸ ਦੇ ਨਾਇਕ ਆ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਉੱਥੇ ਸ਼ਹਾਦਤ ਹੋਈ ਦਿੱਲੀ, ਤਿਲਕ ਜੰਜੂ ਦੀ ਰਾਖੀ ਲਈ ਤੇ ਮਨੁੱਖੀ ਅਧਿਕਾਰਾਂ ਲਈ, ਉਹਦੇ ਤੋਂ ਬਾਅਦ ਸੱਚੇ ਪਾਤਸ਼ਾਹ ਦਾ ਜਿਹੜਾ ਸੀਸ ਆ, ਉਹਨਾਂ ਦਾ ਪਹਿਲਾ ਨਾਮ ਸੀ ਭਾਈ ਜੈਤਾ ਜੀ, ਬਾਅਦ ਵਿੱਚ ਬਾਬਾ ਜੀਵਨ ਸਿੰਘ ਜੀ ਬਣੇ। ਇਹ ਸੱਚੇ ਪਾਤਸ਼ਾਹ ਦਾ ਸੀਸ ਅਨੰਦਪੁਰ ਸਾਹਿਬ ਲੈ ਕੇ ਆਏ ਸੀ ਔਰ ਸਾਡੇ ਗੁਰੂ ਨੇ ਆਖਿਆ ਸੀ ਇਹਨਾਂ ਨੂੰ ਗਲੇ ਲਾ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਰੰਗਰੇਟੇ ਗੁਰੂ ਕੇ ਬੇਟੇ ਸਦਾ ਰਹੋ ਪੰਥ ਸੰਗ ਅਮੇਟੇ। ਇਸ ਕਰਕੇ ਕਿਉਂਕਿ ਇਹ ਸਾਡੇ ਇਤਿਹਾਸ ਦੇ ਨਾਇਕ ਨੇ ਸਿੱਖਾਂ ਦੇ, ਇਸ ਕਰਕੇ ਮੈਂ ਇਹ ਮਹਿਸੂਸ ਕਰਦਾ ਸੀ ਭਈ ਇਹ ਜਿਹੜੀ ਲਹਿਰ ਆ, ਇਹ ਤੁਰੇ ਵੀ ਮਾਝੇ ਦੀ ਧਰਤੀ ਤੋਂ ਤੇ ਤੁਰੇ ਵੀ ਸਾਡੇ ਇਤਿਹਾਸ ਦੇ ਵੱਡੇ ਨਾਇਕ ਤੋਂ। ਭਾਵੇਂ ਕਿ ਮੈਂ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੀ ਅਰਦਾਸ ਕਰਕੇ ਆਇਆ, ਦਰਬਾਰ ਸਾਹਿਬ ਵੀ ਅਰਦਾਸ ਕਰਕੇ ਆਇਆ, ਅਰਦਾਸ ਉੱਥੇ ਕੀਤੀ ਆ, ਆਗਾਜ਼ ਅੱਜ ਆਪਾਂ ਇੱਥੋਂ ਕਰ ਰਹੇ।
ਸਿੰਘ ਸਾਹਿਬ, ਇਸ ਤੋਂ ਪਹਿਲਾਂ ਤੁਸੀਂ ਵੱਖ-ਵੱਖ ਮੁੱਦਿਆਂ ਤੇ ਮੀਟਿੰਗਾਂ ਵੀ ਕੀਤੀਆਂ ਨੇ ਮਾਝੇ ਦੇ, ਦੁਆਬੇ ਦੇ, ਮਾਲਵੇ ਦੇ ਜਵਾਨਾਂ ਨਾਲ। ਪਰ ਉਸ ਤੋਂ ਬਾਅਦ ਅਕਸਰ ਗੱਲ ਹੁੰਦੀ ਸੀ ਕਿ ਧਰਮ ਪਰਿਵਰਤਨ ਹੋ ਰਿਹਾ, ਪਰ ਅਸਲ ਮੁੱਦੇ ਤੇ ਕੋਈ ਨਹੀਂ ਸੀ ਆਉਂਦਾ ਕਿ ਸ਼ੁਰੂਆਤ ਕਰੇ ਧਰਮ ਪ੍ਰਚਾਰ ਦੀ। ਅੱਜ ਤੁਸੀਂ ਸ਼ੁਰੂਆਤ ਕਰ ਰਹੇ ਹੋ, ਪ੍ਰੋਗਰਾਮ ਕਿਹੋ ਜਿਹਾ ਰਹਿਣ ਵਾਲਾ, ਕੌਣ-ਕੌਣ ਸ਼ਾਮਲ ਹੋ ਰਿਹਾ?
ਪ੍ਰੋਗਰਾਮ ਜੀ ਬੜਾ ਸਿੱਧਾ ਸੌਖਾ, ਆਪਾਂ ਕੋਈ ਬਹੁਤੇ ਤਾਮਝਾਮ ਨਹੀਂ ਲਿਆਉਣੇ। ਗੁਰੂ ਦਾ ਰਾਹ ਸੌਖਾ ਤੇ ਸਿੱਖੀ ਬੜੀ ਸਿੰਪਲ ਆ। ਅਸੀਂ ਜਿਵੇਂ ਅੱਜ ਇੱਥੇ ਨਗਰ ਇਕੱਠਾ ਹੋਇਆ, ਆਲੇ ਦੁਆਲੇ ਤੋਂ ਅਸੀਂ ਸੰਗਤ ਨਹੀਂ ਕਹੀ, ਸਾਨੂੰ ਇਹ ਸੀ ਵੀ ਇੱਥੋਂ ਦੀ ਸੰਗਤ ਹੀ ਆਵੇ, ਇਹਨਾਂ ਵਿੱਚ ਆਪਾਂ ਬੈਠੀਏ। ਇਸੇ ਤਰ੍ਹਾਂ ਹੀ ਆਪਾਂ ਕਿਸੇ ਹੋਰ ਪਿੰਡ 'ਚ 3 ਦਿਨ ਲਗਾਤਾਰ ਇੱਕ ਇਲਾਕੇ 'ਚ ਰਿਹਾ ਕਰਾਂਗੇ। ਉਸ ਇਲਾਕੇ 'ਚ ਅੰਮ੍ਰਿਤ ਵੇਲੇ ਵੀ ਉੱਥੇ, ਸ਼ਾਮ ਨੂੰ ਵੀ ਉੱਥੇ, ਉਹਨਾਂ ਦੇ ਵਿੱਚ ਬੈਠ ਕੇ ਗੁਰੂ ਦੀ ਗੱਲ ਕਰਨੀ ਤੇ ਗੁਰੂ ਦਾ ਉਪਦੇਸ਼ ਦੱਸਣਾ। ਦੇਖੋ, ਸਿੱਖ ਤੇ ਕਦੀ ਧਰਮ ਨਹੀਂ ਪਰਿਵਰਤਨ ਕਰਦਾ, ਪਰ ਜਿਨ੍ਹਾਂ ਨੂੰ ਅਜੇ ਪੂਰੀ ਸਿੱਖੀ ਦੀ ਸਮਝ ਨਹੀਂ ਆ, ਉਹ ਕਿਸੇ ਕਾਰਨ ਵੀ ਸਿੱਖੀ ਤੋਂ ਦੂਰ ਹੋ ਗਏ। ਸਾਡਾ ਇਹ ਫਰਜ਼ ਹੈਗਾ ਕਿ ਉਹਨਾਂ ਨੂੰ ਆਪਾਂ ਵਾਪਸ ਲਿਆਈਏ। ਉਹਦੇ ਲਈ ਸਾਨੂੰ ਕਿਸੇ ਦੇ ਘਰ ਦਾ ਕੁੰਡਾ ਵੀ ਖੜਕਾਉਣਾ ਪਵੇ ਕਿ ਭਾਈ ਆ ਵਾਪਸ ਆਪਾਂ ਸੱਚੇ ਪਾਤਸ਼ਾਹ ਨਾਲ ਜੁੜੀਏ, ਤੇ ਆਪਾਂ ਉਹ ਵੀ ਖੜਕਾ ਦਾਂਗੇ। ਸੰਗਤ ਨਾਲ ਹੋਊਗੀ, ਸੰਗਤ ਕੁੰਡੇ ਖੜਕਾ ਸਕਦੀ ਆ। ਆਪਾਂ ਇਹੋ ਹੀ ਚਾਹੁੰਦੇ ਆ ਵੀ ਜੋ ਸੱਚੇ ਪਾਤਸ਼ਾਹ ਦਾ, ਵੇਖੋ, ਮਾਨਵਵਾਦੀ ਉਪਦੇਸ਼ ਆ ਇਹ। ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਹੀ ਆਖਦੇ ਨੇ ਨਾ ਕਿ ਸਾਨੂੰ ਕਿਸੇ ਨਾਲ ਨਫ਼ਰਤ, ਈਰਖਾ, ਵੈਰ ਵਿਰੋਧ ਨਹੀਂ ਕਰਨਾ ਚਾਹੀਦਾ। ਸਾਰਿਆਂ 'ਚ ਰੱਬ ਨੂੰ ਵੇਖ ਕੇ ਸਰਬੱਤ ਦੇ ਭਲੇ ਦੇ ਕਾਰਜ ਕਰਨੇ ਚਾਹੀਦੇ। ਤੋ ਸਾਨੂੰ ਇਹ ਆਸ ਹੀ ਨਹੀਂ, ਸਾਨੂੰ ਭਰੋਸਾ ਵਾ ਕਿ ਗੁਰੂ ਕਿਰਪਾ ਕਰੂਗਾ ਔਰ ਜੋ ਵੀ ਪੰਜਾਬ ਦੇ ਵਿੱਚ ਥੋੜਾ ਇੱਧਰ ਉੱਧਰ ਹੋਏ ਸਾਡੇ ਕੁਝ ਬੰਦੇ, ਉਹ ਵਾਪਸ ਆਉਣਗੇ ਸਿੱਖੀ ਦੇ ਵਿੱਚ।
ਸਾਹਿਬ, ਤੁਸੀਂ ਅਕਸਰ ਜਦੋਂ ਵੇਖਦੇ ਹੋ ਕਿਸੇ ਨੂੰ ਜਿਹਦੇ ਦਾੜ੍ਹੀ ਕੱਟੀ ਹੁੰਦੀ ਹੈ ਜਾਂ ਕੇਸ ਨਹੀਂ ਰੱਖੇ ਹੁੰਦੇ, ਤੁਸੀਂ ਉਸਨੂੰ ਸਿੱਧਾ ਬੋਲ ਦਿੰਦੇ ਹੋ ਕਿ ਕੇਸ ਰੱਖੋ। ਔਰ ਅਕਸਰ ਸੋਸ਼ਲ ਮੀਡੀਆ ਤੇ ਤੁਹਾਡੀਆਂ ਪੋਸਟਾਂ ਵੀ ਕਾਫੀ ਹੋ ਰਹੀਆਂ ਨੇ ਕਿ ਜਿਸ ਵਿੱਚ ਕਹਿ ਰਹੇ ਨੇ ਕਿ ਜਥੇਦਾਰ ਪਹਿਲਾਂ ਦੇਖਿਆ ਜੋ ਜੋੜੇ ਘਰ ਸੇਵਾ ਕਰ ਰਹੇ ਨੇ, ਛਬੀਲ ਤੇ ਸੇਵਾ ਕਰ ਰਹੇ ਨੇ।
ਦੇਖੋ, ਮੇਰਾ ਨਾ ਇੱਕ ਸੁਭਾਅ ਆ, ਔਰ ਮੇਰੇ ਇੱਥੇ ਬੱਚੇ ਆਏ ਨੇ, 40 ਬੱਚੇ ਨੇ। ਮੈਂ ਖੁਦ ਇਹਨਾਂ ਨੂੰ ਸਵੇਰੇ ਉਠਾਲਦਾ, ਇਹ ਮੇਰੇ ਕੋਲ ਰਹਿੰਦੇ ਨੇ, ਇਹਨਾਂ ਦੇ ਦੁਨਿਆਵੀ ਮਾਂ-ਬਾਪ ਨਹੀਂ ਆ। ਫਿਰ ਇਹਨਾਂ ਦੀਆਂ ਮੈਂ ਦਸਤਾਰਾਂ ਦੇਖਣੀਆਂ, ਇਹਨਾਂ 'ਚ ਬਹਿ ਕੇ ਪਾਠ ਕਰਨਾ ਜਾਂ ਇਹਨਾਂ ਦੀ ਸੇਵਾ। ਮੈਂ ਪਹਿਲਾਂ ਸੇਵਾ ਸਿੱਖ ਦਾ ਸੁਭਾਅ ਆ, ਸੇਵਾ ਕੋਈ ਦਿਖਾਵਾ ਵੀ ਨਹੀਂ ਹੈ। ਉਹ ਸੇਵਾ ਜਿਹੜੀ ਮੇਰੀ ਪਹਿਲਾਂ ਆਦਤ ਆ, ਮੈਂ ਉਸੇ ਆਦਤ ਤਹਿਤ ਹੁਣ ਵੀ ਕਰ ਰਿਹਾ। ਨਾਲ ਦੀ ਨਾਲ ਤੁਸੀਂ ਜਿਹੜੀ ਗੱਲ ਆਖੀ, ਦੇਖੋ ਜਥੇਦਾਰ ਦਾ ਕੀ ਕੰਮ ਆ? ਭਾਵੇਂ ਕਿਸੇ ਨੇ ਕੇਸ ਕਟਾ ਵੀ ਲਏ, ਪਰ ਉਹ ਇਨਸਾਨ ਵੀ ਆ, ਉਹ ਸਿੱਖ ਵੀ ਆ, ਉਹ ਬੰਦਾ ਵਾ। ਉਹ ਜੇ ਆਪਾਂ ਪ੍ਰੇਮ ਦੇ ਨਾਲ ਉਹਨੂੰ ਕਹਿ ਦਈਏ ਕਿ ਭਾਈ ਸਿੱਖਾ ਕੇਸ ਰੱਖ ਲਾ, ਮੇਰੇ ਕਹਿਣ ਦੇ ਨਾਲ ਜੇ ਕੋਈ ਕੇਸ ਰੱਖਦਾ ਵਾ ਤੇ ਮੈਂ ਸਮਝਦਾ ਵੀ ਉਹਨੂੰ ਤੇ ਗੁਰੂ ਦੀ ਖੁਸ਼ੀ ਮਿਲਣੀ ਮਿਲਣੀ ਆ, ਮੈਨੂੰ ਵੀ ਗੁਰੂ ਦਾ ਥਾਪੜਾ ਵੱਜੂਗਾ। ਜਥੇਦਾਰ ਦਾ ਕੰਮ ਹੀ ਇਹ ਆ, ਉਹ ਖੁੱਲ੍ਹਾ ਘੁੰਮੇ, ਵਿਚਰੇ, ਆਪਣੇ ਭਰਾਵਾਂ 'ਚ ਬਵੇ, ਉਹਨਾਂ ਨਾਲ ਗੱਲਬਾਤ ਕਰੇ। ਗੱਲਬਾਤ ਕਰਦਿਆਂ ਕਰਦਿਆਂ ਗੱਲ ਸਿਰਫ ਗੁਰੂ ਦੀ ਕਰੀਏ, ਗੱਲ ਗੁਰੂ ਗ੍ਰੰਥ ਦੀ, ਗੱਲ ਗੁਰੂ ਪੰਥ ਦੀ। ਤੋ ਅੱਜ ਬਾਬਾ ਜੀਵਨ ਸਿੰਘ ਜੀ ਦੇ ਸਥਾਨ ਤੇ ਆਏ ਹਾਂ। ਬਾਬਾ ਜੀਵਨ ਸਿੰਘ ਜੀ ਦੇ ਵਾਰਸ ਨੇ ਜਿਹੜੇ, ਉਹਨਾਂ ਦੀਆਂ ਵੀ ਵੱਡੀਆਂ ਘਾਲਣਾਵਾਂ ਤੇ ਉਹਨਾਂ ਵੱਲੋਂ ਬਹੁਤ ਮੈਨੂੰ ਸੁਨੇਹਾ ਵੀ ਆਏ ਨੇ ਕਿ ਅਸੀਂ ਤੁਹਾਡੇ ਨਾਲ ਆ, ਤੇ ਮੈਂ ਮਹਿਸੂਸ ਕਰਦਾ ਵੀ ਸਾਰਾ ਪੰਥ ਨਾਲ ਆ, ਸਾਰੀ ਸੰਗਤ ਨਾਲ ਆ। ਬਹੁਤ ਵਧੀਆ ਸਾਡੀ ਇਹ ਰੁਟੀਨ ਹੋਊਗੀ। ਪਿੰਡਾਂ 'ਚ ਹੀ ਰਹਿਣਾ, ਉੱਥੇ ਹੀ ਉਹਨਾਂ 'ਚ ਗੱਲਬਾਤ ਕਰਨੀ, ਪ੍ਰਚਾਰ ਹੋਊ, ਢਾਡੀ ਵੀ ਆਇਆ ਕਰਨਗੇ। ਆਪਾਂ ਲਗਾਤਾਰ ਤਕਰੀਬਨ 1 ਸਾਲ ਉਹ ਇਵੇਂ ਹੀ ਚੱਲਾਂਗੇ ਪੂਰੇ ਪੰਜਾਬ 'ਚ, ਪੂਰੇ ਪੰਜਾਬ 'ਚ ਇਵੇਂ ਹੀ ਚੱਲਾਂਗੇ, ਕੋਈ ਤਾਮ ਝਾਮ ਨਹੀਂ ਹੋਊਗਾ, ਸਿਰਫ ਸਾਦਾ। ਗੁਰਦੁਆਰੇ ਗੁਰੂ ਨੇ ਬਣਾਏ ਇਸ ਕੰਮ ਨੂੰ ਵੀ ਆਓ ਇੱਥੇ ਬੈਠੀਏ, ਗੁਰੂ ਦੀ ਗੱਲ ਕਰੀਏ। ਆਪਾਂ ਉਹਨਾਂ ਗੁਰਦੁਆਰਿਆਂ 'ਚ ਹੀ ਬਵਾਂਗੇ। ਪਾਤਸ਼ਾਹ ਨੇ ਬਾਣੀ 'ਚ ਕਿਹਾ, ਗੁਰਦੁਆਰੇ ਹੋਏ ਸੋਝੀ ਪਾਏ ਸੀ। ਸੋਝੀ ਤੇ ਗੁਰਦੁਆਰਿਓਂ ਮਿਲਣੀ, ਆਪਾਂ ਉੱਥੇ ਬਹਿ ਜਾਣਾ, ਸੰਗਤ ਆ ਜਾਣੀ ਆ, ਆਊਗੀ ਸੰਗਤ, ਆ ਵੀ ਰਹੀ ਆ। ਮੈਂ ਵੱਖ-ਵੱਖ ਥਾਵਾਂ ਤੇ ਜਾ ਰਿਹਾ ਤੇ ਆ ਵੀ ਰਹੀ, ਹੰਗਾਰਾ ਵੱਡਾ ਵਾ। ਬਾਕੀ ਸਿੱਖੀ ਇਕੱਲੇ ਸਿੱਖਾਂ ਲਈ ਵੀ ਨਹੀਂ ਆ, ਉਹ ਤੇ ਸਾਰਿਆਂ ਲਈ ਆ। ਕਿਸੇ ਵੀ ਧਰਮ ਦਾ ਬੰਦਾ, ਜਾਤ ਦਾ ਬੰਦਾ, ਉਹ ਸਤਿਗੁਰੂ ਦਾ ਉਪਦੇਸ਼ ਸੁਣ ਕੇ ਉਹਨੂੰ ਮੰਨ ਸਕਦਾ, ਉਹਦੇ ਤੇ ਚੱਲ ਸਕਦਾ। ਕੋਈ ਆਪਣੇ ਧਰਮ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਗੁਰੂ ਦੇ ਦਰ ਤੇ ਆ ਸਕਦਾ, ਸੇਵਾ ਕਰ ਸਕਦਾ, ਗੁਰੂ ਦੇ ਰਸਤੇ ਤੇ ਤੁਰ ਸਕਦਾ। ਸਿੱਖੀ ਤੇ ਸਾਂਝੀਵਾਲਤਾ, ਪ੍ਰੇਮ, ਪਿਆਰ ਤੇ ਮੁਹੱਬਤ ਦੀ ਗੱਲ।